ਗਾਇਨੇਕੋਲੋਜਿਸਟ ਡਾਕਟਰ ਨੂੰ ਉੱਥੋਂ ਸਸਪੈਂਡ ਕਰ ਦਿੱਤਾ ਗਿਆ ਹੈ। ਕਵਿਤਾ ਦੱਸਿਆ ਜਾ ਰਿਹਾ ਨਾਮ, ਜਿਨ੍ਹਾਂ ਦੇ ਵੱਲੋਂ ਇੱਕ ਲਾਪਰਵਾਹੀ ਡਿਊਟੀ ਦੇ ਵਿੱਚ ਵਰਤੀ ਗਈ ਸੀ, ਜਿਸ ਕਰਕੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 4 ਦਿਨ ਪਹਿਲਾਂ ਇਸ ਹਸਪਤਾਲ ਦੇ ਵਿੱਚ ਇੱਕ ਨਵਜੰਮੀ ਬੱਚੀ ਦੀ ਮੌਤ ਹੋਈ ਸੀ ਔਰ ਉਸ ਸਮੇਂ ਕਵਿਤਾ ਸ਼ਰਮਾ ਡਿਊਟੀ ਤੇ ਮੌਜੂਦ ਨਹੀਂ ਸੀ, ਡਿਊਟੀ ਸਟੇਸ਼ਨ ਛੱਡ ਕੇ ਚਲੇ ਗਏ ਸੀ, ਜਿਸ ਕਰਕੇ ਬਾਰ-ਬਾਰ ਐਸਐਮਓ ਦੇ ਵੱਲੋਂ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ, ਪਰ ਉਹ ਕਾਲ ਕਰਨ ਦੇ ਉੱਤੇ ਵੀ ਵਾਪਸ ਨਹੀਂ ਆਉਂਦੇ, ਜਿਸ ਕਰਕੇ ਦਰਦ ਦੇ ਨਾਲ ਪਰੇਸ਼ਾਨ ਜੋ ਗਰਭਵਤੀ ਸੀ ਤਾਂ ਉਸ ਦੇ ਗਰਭ ਦੇ ਵਿੱਚ ਹੀ ਬੱਚੀ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਐਸਐਮਓ ਦੇ ਵੱਲੋਂ ਆਪਰੇਸ਼ਨ ਕਰਕੇ ਜੋ ਗਰਭਵਤੀ ਮਹਿਲਾ ਹੈ ਉਸ ਦੀ ਜਾਨ ਬਚਾਈ ਜਾਂਦੀ ਹੈ। ਤਾਂ ਪਰਿਵਾਰ ਦੇ ਵੱਲੋਂ ਕਾਫੀ ਹੰਗਾਮਾ ਵੀ ਇਸ ਤੋਂ ਬਾਅਦ ਕੀਤਾ ਜਾਂਦਾ ਹੈ ਔਰ ਉੱਥੇ ਉਹ ਵੀਡੀਓ ਵੀ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਗਰਭਵਤੀ ਮਹਿਲਾ ਦਰਦ ਦੇ ਨਾਲ ਪਰੇਸ਼ਾਨ ਨਜ਼ਰ ਆਉਂਦੀ ਹੈ। ਤਾਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਨਵਜੰਮੀ ਬੱਚੀ ਦੀ ਮੌਤ ਹੋਈ ਸੀ ਹਸਪਤਾਲ ਦੇ ਵਿੱਚ, ਜਿਸ ਤੋਂ ਬਾਅਦ ਜੋ ਗਾਇਨੋਕੋਲੋਜਿਸਟ ਡਾਕਟਰ ਸੀ ਕਵਿਤਾ ਸ਼ਰਮਾ, ਤਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਸਿਹਤ ਮੰਤਰੀ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਡਿਊਟੀ ਦੇ ਵਿੱਚ ਲਾਪਰਵਾਹੀ ਦੇ ਚਲਦੇ ਇਹ ਕਾਰਵਾਈ ਕੀਤੀ ਗਈ ਹੈ, ਕਿਉਂਕਿ ਜੇਕਰ ਸਿਵਲ ਹਸਪਤਾਲਾਂ ਦੀ ਗੱਲ ਕਰੀਏ ਤਾਂ ਚਾਹੇ ਉੱਥੇ ਸਾਰੀਆਂ ਸਹੂਲਤਾਂ ਮੌਜੂਦ ਹੁੰਦੀਆਂ ਨੇ, ਪਰ ਫਿਰ ਵੀ ਲੋਕ ਸਿਵਲ ਹਸਪਤਾਲਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਦੇ ਨੇ, ਕਿਉਂਕਿ ਉੱਥੇ ਕਈ ਵਾਰ ਇਸ ਤਰੀਕੇ ਦੀਆਂ ਅਣਗਹਿਲੀਆਂ ਜਾਂ ਲਾਪਰਵਾਹੀਆਂ ਦੇਖਣ ਨੂੰ ਮਿਲਦੀਆਂ ਨੇ ਔਰ ਡਾਕਟਰ ਡਿਊਟੀ ਤੇ ਮੌਜੂਦ ਨਹੀਂ ਹੁੰਦੇ, ਤਾਂ ਕਈ ਵਾਰ ਜੋ ਮਰੀਜ਼ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਔਰ ਇਸੇ ਦੇ ਚਲਦੇ ਲੋਕ ਸਿਵਲ ਹਸਪਤਾਲਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਦੇ ਨੇ। ਔਰ ਬੀਤੇ ਦਿਨੀ ਖੰਨਾ ਦੇ ਇਸ ਹਸਪਤਾਲ ਤੋਂ ਇਹੀ ਖਬਰ, ਇਸ ਤਰੀਕੇ ਦੀ ਖਬਰ ਸਾਹਮਣੇ ਆਈ ਸੀ, ਜਦੋਂ ਇੱਕ ਗਰਭਵਤੀ ਮਹਿਲਾ ਦਰਦ ਦੇ ਨਾਲ ਤੜਫਦੀ ਹੈ ਔਰ ਬਾਰ-ਬਾਰ ਜੋ ਪਰਿਵਾਰ ਹੈ ਉਹਨਾਂ ਦੇ ਵੱਲੋਂ ਗੁਹਾਰ ਲਗਾਈ ਜਾਂਦੀ ਹੈ ਕਿ ਉਸ ਦਾ ਇਲਾਜ ਕੀਤਾ ਜਾਵੇ ਔਰ ਜਾਂ ਫਿਰ ਉਸ ਨੂੰ ਰੈਫਰ ਕਰ ਦਿੱਤਾ ਜਾਵੇ, ਤਾਂ ਉਸ ਦੇ ਵਿੱਚ ਵੀ ਕਾਫੀ ਦੇਰੀ ਕੀਤੀ ਜਾਂਦੀ ਹੈ ਔਰ ਕਵਿਤਾ ਸ਼ਰਮਾ ਨੂੰ ਬਾਰ-ਬਾਰ ਉੱਥੇ ਮੌਕੇ ਤੇ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਐਸਐਮਓ ਦੇ ਵੱਲੋਂ ਕਾਲ ਕੀਤੀ ਜਾਂਦੀ ਹੈ, ਪਰ ਕਵਿਤਾ ਸ਼ਰਮਾ ਵਾਪਸ ਨਹੀਂ ਆਉਂਦੇ, ਜਿਸ ਕਰਕੇ ਜੋ ਗਰਭਵਤੀ ਹੈ ਉਸ ਦੀ ਜਾਨ ਤੇ ਬਣ ਜਾਂਦੀ ਹੈ ਔਰ ਜੋ ਨਵਜੰਮੀ ਬੱਚੀ ਹੈ ਉਸ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਐਸਐਮਓ ਦੇ ਵੱਲੋਂ ਖੁਦ ਆਪਰੇਸ਼ਨ ਕੀਤਾ ਜਾਂਦਾ ਹੈ ਗਰਭਵਤੀ ਦਾ ਔਰ ਉਸ ਦੀ ਜਾਨ ਬਚਾਈ ਜਾਂਦੀ ਹੈ। ਤਾਂ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਚਲਾ ਗਿਆ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਟਰੀਟ ਕੀਤਾ ਗਿਆ, ਜਿਸ ਹਸਪਤਾਲ ਦੇ ਵਿੱਚ ਉਹ ਇਲਾਜ ਕਰਵਾਉਣ ਆਏ ਸੀ, ਉਹਨਾਂ ਨੂੰ ਲੱਗਦਾ ਸੀ ਕਿ ਇੱਥੇ ਵਧੀਆ ਸਹੂਲਤ ਉਹਨਾਂ ਨੂੰ ਮਿਲੇਗੀ, ਤਾਂ ਡਾਕਟਰ ਦੀ ਲਾਪਰਵਾਹੀ ਦੇ ਕਰਕੇ, ਕਿਉਂਕਿ ਡਾਕਟਰ ਡਿਊਟੀ ਤੇ ਮੌਜੂਦ ਹੀ ਨਹੀਂ ਸੀ, ਬਿਨਾਂ ਦੱਸੇ ਸਟੇਸ਼ਨ ਛੱਡ ਕੇ ਚਲੇ ਗਏ ਸੀ ਔਰ ਇਸ ਤਰੀਕੇ ਦੀ ਜੋ ਅਣਗਹਿਲੀ ਹੈ ਉਸ ਨਾਲ ਕਿਸੇ ਪਰਿਵਾਰ ਦੀਆਂ ਖੁਸ਼ੀਆਂ ਉਜੜ ਗਈਆਂ ਔਰ ਵੱਡਾ ਐਕਸ਼ਨ ਲਿਆ ਗਿਆ ਹੈ ਡਾਕਟਰ ਬਲਬੀਰ ਸਿੰਘ ਉਹਨਾਂ ਦੇ ਵੱਲੋਂ, ਸਿਹਤ ਮੰਤਰੀ ਉਹਨਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਔਰ ਸਖਤ ਕਾਰਵਾਈ, ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਤੁਸੀਂ ਆਪਣੀ ਡਿਊਟੀ ਦੇ ਵਿੱਚ ਕੋਤਾਹੀ ਕਰੋਗੇ ਤਾਂ ਇਸ ਤਰੀਕੇ ਦਾ ਐਕਸ਼ਨ ਤੁਹਾਡੇ ਉੱਤੇ ਜ਼ਰੂਰ ਕੀਤਾ ਜਾਵੇਗਾ। ਤਾਂ ਸਸਪੈਂਡ ਕਰ ਦਿੱਤਾ ਗਿਆ ਹੈ ਗਾਇਨੇਕੋਲੋਜਿਸਟ ਕਵਿਤਾ ਸ਼ਰਮਾ ਨੂੰ ਔਰ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਸਪਤਾਲ ਦੇ ਵਿੱਚ ਸਹੂਲਤਾਂ ਨੂੰ ਵਧਾਉਣ ਲਈ ਔਰ ਹਸਪਤਾਲ ਦਾ ਜੋ ਸਟਾਫ ਹੈ, ਡਾਕਟਰ ਹੈ, ਤਾਂ ਉਹਨਾਂ ਨੂੰ ਸੁਚਾਰੂ ਤਰੀਕੇ ਦੇ ਨਾਲ ਕੰਮਕਾਜ ਉਹ ਕਰ ਸਕਣ, ਤਾਂ ਕਿਸ ਤਰੀਕੇ ਦੀ ਮਦਦ ਕੀਤੀ ਜਾਂਦੀ ਹੈ ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਜਾਂਦਾ ਹੈ, ਹੋਰ ਕੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਹਸਪਤਾਲਾਂ ਦੇ ਵਿੱਚ ਜੋ ਸਿਹਤ ਸਹੂਲਤਾਂ ਨੇ ਉਹ ਪੂਰੇ ਤਰੀਕੇ ਦੇ ਨਾਲ ਆਮ ਲੋਕਾਂ ਨੂੰ ਮਿਲ ਸਕਣ, ਗਰੀਬ ਲੋਕਾਂ ਨੂੰ ਮਿਲ ਸਕਣ, ਕਿਉਂਕਿ ਸਿਵਲ ਹਸਪਤਾਲ ਦਾ ਰੁਖ ਉਹੀ ਲੋਕ ਕਰਦੇ ਨੇ ਜੋ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ ਔਰ ਜੇਕਰ ਥੋੜਾ ਵੀ ਰੱਜਾ ਪੁੱਜਿਆ ਪਰਿਵਾਰ ਹੁੰਦਾ ਹੈ ਤਾਂ ਉਹ ਸਿਵਲ ਹਸਪਤਾਲ ਜਾਣ ਤੋਂ ਗੁਰੇਜ਼ ਕਰਦਾ ਹੈ, ਪਰ ਇਹਨਾਂ ਪਰਿਵਾਰਾਂ ਨੂੰ ਨਹੀਂ ਪਤਾ ਹੁੰਦਾ ਕਿ ਉੱਥੇ ਜਾ ਕੇ ਇਸ ਤਰੀਕੇ ਦੀ ਕੋਈ ਸਹੂਲਤ ਮਿਲੇਗੀ ਜਾਂ ਨਹੀਂ ਮਿਲੇਗੀ। ਔਰ ਖਾਸ ਤੌਰ ਤੇ ਜੇਕਰ ਜਣੇਪੇ ਦੀ ਗੱਲ ਹੁੰਦੀ ਹੈ ਤਾਂ ਫਿਰ ਸ਼ੁਰੂ ਤੋਂ ਹੀ ਕੋਈ ਗਰਭਵਤੀ ਮਹਿਲਾ ਦੇ ਵੱਲੋਂ ਪੂਰੀ ਹਸਪਤਾਲ ਦੇ ਨਾਲ ਸੰਪਰਕ ਕੀਤਾ ਜਾਂਦਾ। ਜਦੋਂ ਤੋਂ ਗਰਭ ਧਾਰਨ ਕੀਤਾ ਜਾਂਦਾ ਤਾਂ ਉਸੇ ਸਮੇਂ ਤੋਂ ਹਸਪਤਾਲ ਵਾਲੇ ਸੰਪਰਕ ਦੇ ਵਿੱਚ ਆ ਜਾਂਦੇ ਨੇ, ਤਾਂ ਇਹ ਵੀ ਪਤਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਲੀਵਰੀ ਕਿਸ ਤਰੀਕ ਤੱਕ ਹੋ ਸਕਦੀ ਹੈ ਜਾਂ ਜੋ ਤਰੀਕਾਂ ਇਹਨਾਂ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਹੀ ਦਿੱਤੀਆਂ ਜਾਂਦੀਆਂ ਨੇ ਕਿ ਇਸ ਤਰੀਕ ਨੂੰ ਤੁਸੀਂ ਡਿਲੀਵਰੀ ਕਰਾ ਸਕਦੇ ਹੋ ਜਾਂ ਆਪਰੇਸ਼ਨ ਕਰਵਾ ਸਕਦੇ ਹੋ, ਤਾਂ ਫਿਰ ਵੀ ਡਿਊਟੀ ਛੱਡੀ ਜਾਂਦੀ ਹੈ ਕਵਿਤਾ ਸ਼ਰਮਾ ਦੇ ਵੱਲੋਂ। ਤਾਂ ਇਸ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਸੀ ਔਰ ਜੋ ਪਰਿਵਾਰ ਸੀ ਉਸ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਸੀ ਕਿ ਹਸਪਤਾਲ ਦੀ ਅਣਗਹਿਲੀ ਦੇ ਕਰਕੇ ਉਹਨਾਂ ਦੀ ਬੱਚੀ ਦੀ ਮੌਤ ਹੋਈ ਹੈ। ਤਾਂ ਉਹ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਵਿੱਚ ਗਰਭਵਤੀ ਦਰਦ ਨਾਲ ਕਰਾਹੁੰਦੀ ਹੋਈ ਨਜ਼ਰ ਆ ਰਹੀ ਸੀ ਔਰ ਪਰਿਵਾਰ ਦੇ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਵੇ ਕਿਸੇ ਹਸਪਤਾਲ ਦੇ ਵਿੱਚ, ਪਰ ਉਸ ਵਿੱਚ ਵੀ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਔਰ ਗਰਭਵਤੀ ਉੱਥੇ ਹੀ ਜਣੇਪੇ ਦੇ ਦਰਦ ਨਾਲ ਤੜਫਦੀ ਹੈ, ਜਿਸ ਤੋਂ ਬਾਅਦ ਬੱਚੀ ਦੀ ਮੌਤ ਹੋ ਜਾਂਦੀ ਹੈ ਔਰ ਐਸਐਮਓ ਦੇ ਵੱਲੋਂ ਖੁਦ ਸਰਜਰੀ ਕਰਕੇ ਗਰਭਵਤੀ ਦੀ ਜਾਨ ਬਚਾਈ ਜਾਂਦੀ ਹੈ।